ਸਾਰਿਆਂ ਨੂੰ ਅ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਸਾਥੀਓ, ਆ ਪਿਛਲੇ ਤਿੰਨ ਕੁ ਦਿਨਾਂ ਤੋਂ ਇੱਕ ਬਹੁਤ ਅ, ਪੰਜਾਬ ਦੇ ਵਿੱਚ ਇੱਕ ਭਖਦਾ ਜਿਹਾ ਮੁੱਦਾ, ਜਿਹਦੇ ਵਿੱਚ ਅ, ਬਹੁਤ ਸਾਰੇ ਸਾਥੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪੋ ਆਪਣੀ ਬਿਆਨਬਾਜ਼ੀ ਕੀਤੀ ਹੈਗੀ ਆ, ਸਰਕਾਰ ਵੱਲੋਂ ਵੀ ਕਈ ਸਟੇਟਮੈਂਟਸ ਆਈਆਂ। ਔਰ ਉਹ ਮੁੱਦਾ ਕੀ ਹੈ? ਮੁੱਦਾ ਆ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਜਿਹੜੇ ਪ੍ਰਤਾਪ ਸਿੰਘ ਬਾਜਵਾ, ਆਪਣੇ ਆਪ ਨੂੰ ਬਹੁਤ ਸਿਆਣਾ ਸਿਆਸਤਦਾਨ ਅ, ਸਮਝਦੇ ਆ, ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਹੋਏ ਲਫ਼ਜ਼ ਜਿਨ੍ਹਾਂ ਨੇ ਦਲਿਤ ਸਮਾਜ ਦੀਆਂ ਭਾਵਨਾਵਾਂ ਨੂੰ ਹਰਟ ਕੀਤਾ। ਉਹਨਾਂ ਨੇ ਅ, ਸਾਡੇ ਅ, ਜਿਹੜੇ ਭਦੌੜ ਤੋਂ ਅ, ਚੁਣੇ ਹੋਏ ਨੁਮਾਇੰਦੇ ਨੇ, ਜਦ ਕਿ ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਅਹਿਸਾਸ ਨਹੀਂ ਹੈ ਬਾਜਵਾ ਸਾਹਿਬ ਨੂੰ ਕਿ ਲੋਕਾਂ ਦੁਆਰਾ ਚੁਣੇ ਹੋਏ ਨੁਮਾਇੰਦੇ ਜਿਹੜੇ ਆ ਉਹ ਸਤਿਕਾਰਯੋਗ ਹੁੰਦੇ ਆ, ਚਾਹੇ ਉਹ ਆਪ ਨੇ, ਚਾਹੇ ਕੋਈ ਹੋਰ ਹੋਵੇ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ। ਜਿਨ੍ਹਾਂ ਨੂੰ ਲੋਕਾਂ ਨੇ ਆਪਣਾ ਫਤਵਾ ਦਿੱਤਾ ਉਹ ਸਤਿਕਾਰਯੋਗ ਨੇ। ਤੋਂ ਸਾਡੇ ਸਤਿਕਾਰਯੋਗ ਐਮਐਲਏ ਭਦੌੜ ਤੋਂ ਲਾਭ ਸਿੰਘ ਉਗੋਕੇ ਜਿਹੜੇ ਅ, ਰਿਜ਼ਰਵ ਅ, ਸੀਟ ਤੋਂ ਜਿੱਤੇ ਨੇ, ਔਰ ਉਹਨਾਂ ਦੇ ਬਾਰੇ ਅ, ਬੜੇ ਘਟੀਆ ਮਾਨਸਿਕਤਾ ਦੇ ਨਾਲ ਜਿਹੜਾ ਆ ਉਹ ਪ੍ਰਤਾਪ ਸਿੰਘ ਬਾਜਵਾ ਨੇ ਅ, ਲਫ਼ਜ਼ ਵਰਤੇ ਆ ਕਿ ਮੋਬਾਈਲ ਠੀਕ ਕਰਨ ਵਾਲੇ ਸਾਡੇ ਮੂਹਰੇ ਬਿਠਾਤੇ ਆ। ਯਾਨੀ ਉਹਨਾਂ ਦੀ ਮਾਨਸਿਕਤਾ ਦੇ ਵਿੱਚੋਂ ਇੱਕ ਗੱਲ ਝਲਕਦੀ ਆ ਕਿ ਉਹਨਾਂ ਨੂੰ ਇਹ ਲੱਗਦਾ ਵੀ ਰਾਜਨੀਤੀ ਤਾਂ ਸਾਡੇ ਘਰਾਂ ਦੇ ਵਿੱਚ ਹੀ ਰਹਿਣੀ ਚਾਹੀਦੀ ਹੈ ਤੇ ਸਾਡੇ ਘਰਾਂ ਦੇ ਵਿੱਚੋਂ ਹੀ ਰਾਜਨੀਤੀ ਚੱਲਣੀ ਚਾਹੀਦੀ ਹੈ। ਔਰ ਲੋਕਾਂ ਨੇ ਮੂਧੇ ਮੂੰਹ ਸੁੱਟੇ, ਲੇਕਿਨ ਫਿਰ ਵੀ ਉਹ ਕਹਿੰਦੇ ਰੱਸੀ ਤਾਂ ਜਲ ਗਈ ਪਰ ਬਲ ਨਹੀਂ ਗਿਆ, ਵੱਟ ਨਹੀਂ ਗਿਆ ਇਹਨਾਂ ਦਾ, ਰੱਸੀ ਜਲ ਗਈ ਆ। ਲੋਕਾਂ ਨੇ ਇਹਨਾਂ ਨੂੰ ਦੱਸਤਾ ਵੀ ਇੱਥੇ ਰਾਜਾਸ਼ਾਹੀ ਨਹੀਂ ਹੈ। ਕੈਪਟਨ ਅਮਰਿੰਦਰ ਵਰਗੇ ਜਿਹੜੇ ਆਪਣੇ ਆਪ ਨੂੰ ਮਹਾਰਾਜਿਆਂ ਦੇ ਟੱਬਰ ਚੋਂ ਕਹਿੰਦੇ ਸੀ, ਉਹਨਾਂ ਨੂੰ ਵੀ ਲੋਕਾਂ ਨੇ ਪੂੰਝ ਕੇ ਪਰੇ ਸੁੱਟ ਦਿੱਤਾ। ਤੇ ਇਹ ਲੋਕਾਂ ਦਾ ਫਤਵਾ ਆ। ਇਹ ਕਿਸੇ ਅਹ, ਹੁਣ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਕਿਰਪਾ ਆ ਕਿ ਅੱਜ ਰਾਜਾ ਜਿਹੜਾ ਆ ਉਹ ਮਾਂ ਦੇ ਪੇਟੋਂ ਨਹੀਂ, ਵੋਟਾਂ ਦੀ ਪੇਟੀ ਚੋਂ ਜਨਮ ਲੈਂਦਾ। ਤੋ ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਸੰਭਲ ਕੇ ਬੋਲਣਾ ਚਾਹੀਦਾ। ਲੇਕਿਨ ਇੱਥੇ ਇੱਕ ਗੱਲ ਇਹ ਵਿਚਾਰ ਕਰਨ ਵਾਲੀ ਆ ਵੀ ਇਹ ਲੋਕ ਜਿਹੜੇ ਆ ਇਹ ਇਕੱਠੇ ਕਿਉਂ ਹੋਏ? ਇਕੱਠੇ ਕਿਹੜੀ ਗੱਲ ਤੋਂ ਹੋਏ ਆ ਇਕੱਠੇ? ਇਹ ਇਹ ਗੱਲ ਜਿਹੜੀ ਆ, ਇਹ ਤੁਸੀਂ ਉਦਣ ਮੈਂ ਅ, ਤਿੰਨ ਚਾਰ ਅ, ਜਿਹੜੇ ਮੇਨ ਆਪਣੇ ਆਪ ਨੂੰ ਆਗੂ ਕਹਾਉਂਦੇ ਆ ਉਹਨਾਂ ਦੀਆਂ ਸਪੀਚਾਂ ਸੁਣੀਆਂ ਜਿੱਦਣ ਇਹ ਸਰਬ ਪਾਰਟੀ ਮੀਟਿੰਗ ਹੋਈ ਆ, ਜਿਹਦੇ ਵਿੱਚ ਇਹ ਪ੍ਰਤਾਪ ਸਿੰਘ ਬਾਜਵਾ ਵੀ, ਚਾਹੇ ਬਿਕਰਮਜੀਤ ਸਿੰਘ ਮਜੀਠੀਆ ਤੇ ਚਾਹੇ ਨਵਜੋਤ ਸਿੰਘ ਸਿੱਧੂ ਵਾਲਾ ਡਰਾਮਾ ਜੋ ਇੱਥੇ ਹੋਇਆ, ਇਹ ਜਿਹੜੇ ਡਰਾਮੇ ਹੋਏ ਆ ਉੱਥੇ, ਔਰ ਉਹ ਅ, ਸਰਬ ਪਾਰਟੀ ਮੀਟਿੰਗ ਕਿਉਂ ਬੁਲਾਈ ਗਈ ਕਿ ਅ, ਸਰਦਾਰ ਬਲਜਿੰਦਰ ਸਿੰਘ ਹਮਦਰਦ ਜਿਹੜੇ ਅਜੀਤ ਦੇ ਅ, ਮੁੱਖ ਸੰਪਾਦਕ ਨੇ, ਉਹਨਾਂ ਨੂੰ ਜਿਹੜਾ ਅ, ਇੱਕ ਵਿਜੀਲੈਂਸ ਨੇ ਨੋਟਿਸ ਭੇਜਿਆ ਔਰ ਉਹਨਾਂ ਨੂੰ ਇੱਕ ਸ਼ਾਮਲ ਤਫਤੀਸ਼ ਹੋਣ ਵਾਸਤੇ ਜਿਹੜਾ ਉਹਨਾਂ ਨੂੰ ਕਿਹਾ ਗਿਆ, ਲੇਕਿਨ ਉਹ ਉਸ ਪਾਸੇ ਨੂੰ ਚੱਲਣ ਦੀ ਬਜਾਏ ਦੂਜੇ ਪਾਸੇ ਨੂੰ ਚੱਲ ਪਏ। ਇਹ ਇਸ਼ੂ ਕਿਹੜਾ ਆ? ਇਹਨਾਂ ਨੂੰ ਇਹ ਲੱਗਦਾ ਵੀ ਦੇਖੋ ਅ, ਪੰਜਾਬ ਦੇ ਵਿੱਚ ਕਿਸੇ ਵੀ ਅ, ਜਿਹੜੀ ਅ, ਕੋਈ ਵੀ ਅ, ਪੰਜਾਬ ਦੇ ਲੋਕਾਂ ਦਾ ਜਿਹੜਾ ਇਕੱਠਾ ਕੀਤਾ ਹੋਇਆ ਟੈਕਸ ਦਾ ਪੈਸਾ ਕਿਸੇ ਵੀ ਡਿਵੈਲਪਮੈਂਟ ਦੇ ਉੱਤੇ ਲੱਗਾ, ਅਗਰ ਉਹਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਘੁਟਾਲਾ ਹੋਇਆ, ਕੋਈ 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 ਬੇਈਮਾਨੀ ਹੋਈ ਹੈ ਤਾਂ ਵਿਜੀਲੈਂਸ ਜਾਂਚ ਆ, ਜਾਂਚ ਦੇ ਵਿੱਚ ਆਪਾਂ ਨੂੰ ਪਾਰਟਿਸਿਪੇਟ ਕਰਨਾ ਚਾਹੀਦਾ, ਸਹਿਯੋਗ ਕਰਨਾ ਚਾਹੀਦਾ। ਅਗਰ ਕੋਈ ਸੱਚਾ ਹੋਊਗਾ ਤੇ ਬਚੇਗਾ, ਅਗਰ ਕੋਈ ਗਲਤ ਹੋਊਗਾ ਤਾਂ ਉਹਨੂੰ ਉਹਦੀ ਬਣਦੀ ਸਜ਼ਾ ਮਿਲ ਜੂਗੀ। ਲੇਕਿਨ ਇਹ ਇਕੱਠੇ ਇਸ ਕਰਕੇ ਹੋਏ ਆ ਵੀ ਇਹ ਕਿਤੇ ਸੇਕ ਅਗਾਂਹ ਤੋਂ ਅਗਾਂਹ, ਕਿਉਂਕਿ ਲੰਬਾ ਸਮਾਂ ਪੰਜਾਬ ਨੂੰ ਇਹਨਾਂ ਨੇ ਲੁੱਟਿਆ ਤੇ ਕੁੱਟਿਆ, ਤੇ ਉਸ ਕਰਕੇ ਇਹਨਾਂ ਨੂੰ ਲੱਗਦਾ ਵੀ ਇਹ ਕਿਤੇ ਅੱਗ ਜਿਹੜੀ ਆ ਉਹ ਸਾਡੇ ਵੱਲੋਂ ਵੀ ਆਏਗੀ, ਸਾਡਾ ਵੀ ਨੰਬਰ ਕਿਤੇ ਨਾ ਕਿਤੇ ਲੱਗੇਗਾ। ਇਸ ਕਰਕੇ ਇਹ ਇਹ ਇਦਾਂ ਦੇ ਮਤਲਬ ਇਕੱਠੇ ਹੋ ਕੇ ਡਰਾਵੇ। ਲੇਕਿਨ ਪੰਜਾਬ ਦੇ ਵਿੱਚ ਤਾਂ ਬਹੁਤ ਸਾਰੇ ਇਸ਼ੂ ਇਦਾਂ ਦੇ ਹੋਏ ਆ ਜਿਹੜੇ ਲੋਕਾਂ ਦੇ ਇਸ਼ੂ ਸੀ, ਲੋਕਾਂ ਦੇ ਮੁੱਦੇ ਸੀਗੇ, ਉਹਨਾਂ ਦੇ ਉੱਤੇ ਤਾਂ ਕਦੀ ਇਹ ਪਾਰਟੀਆਂ ਇਕੱਠੀਆਂ ਹੋਈਆਂ ਨਹੀਂ, ਉਹਨਾਂ ਦੇ ਉੱਤੇ ਤਾਂ ਕਦੀ ਇੱਕ ਮੰਚ ਦੇ ਉੱਤੇ ਇਕੱਠੇ ਹੋਏ ਨਹੀਂ। ਪੰਜਾਬ ਦੀ ਨੌਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚ ਹੜ ਗਈ, ਚਾਹੇ ਉਹ ਸਰਕਾਰ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਸੀ, ਚਾਹੇ ਕਾਂਗਰਸ ਪਾਰਟੀ ਦੀ ਸੀ। ਪੰਜਾਬ ਦੇ ਨੌਜਵਾਨੀ ਜਿਹੜੀ ਆ ਉਹ ਚਿੱਟੇ ਦੇ ਵਿੱਚ ਹੜ ਗਈ, ਪੰਜਾਬ ਦੇ ਵਿਹੜਿਆਂ 'ਚ ਚਿੱਟੇ ਸੱਥਰ ਵਿਛ ਗਏ, ਤੇ ਉਦੋਂ ਤਾਂ ਇਹ ਪਾਰਟੀਆਂ ਜਿਹੜੀਆਂ ਇਕੱਠੀਆਂ ਹੋਈਆਂ ਨਹੀਂ। ਜਿੰਨਾ ਚਿਰ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹਦੇ ਵਿੱਚ ਇਹ ਇਕੱਠੇ ਨਹੀਂ ਹੋਏ ਕਦੀ ਵੀ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਮੁੱਦੇ ਹੋਏ, ਪੰਜਾਬ ਦੇ ਵਿੱਚ ਮਾਫੀਆ, ਚਾਹੇ ਉਹ ਰੇਤ mafia, transport mafia, education mafia, ਕਦੀ ਇਹ ਇਕੱਠੇ ਹੋਏ ਨਹੀਂ। ਇਹਨਾਂ ਨੇ ਇਸੇ ਗੱਲ ਦੇ ਉੱਤੇ ਇਕੱਠੇ ਹੋਣ ਦਾ ਮਤਲਬ ਇਹ ਆ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਦਿਲ ਦੇ ਵਿੱਚ ਚੋਰ ਆ, ਦਿਲ ਦੇ ਵਿੱਚ ਇੱਕ ਡਰ ਆ ਕਿ ਇਹ ਕਿਤੇ ਜਿਹੜੀ ਵਿਜੀਲੈਂਸ ਇਨਕੁਆਇਰੀ ਆ, ਕਿਤੇ ਨਾ ਕਿਤੇ ਅਸੀਂ ਵੀ ਕੁਛ ਨਾ ਕੁਛ ਇਦਾਂ ਦਾ ਮਾੜਾ ਕਰਮ ਕੀਤਾ ਹੋਇਆ, ਇਹ ਜਾਂਚ ਕਿਤੇ ਨਾ ਕਿਤੇ ਸਾਡੇ ਵੱਲ ਵੀ ਆਏਗੀ। ਤੋ ਇਹ ਜਿਹੜੀ ਚੀਜ਼ ਹੈ ਇਹ ਮਾੜੀ ਮਾਨਸਿਕਤਾ ਆ। ਔਰ ਜੇ ਤੁਸੀਂ ਇਸ ਜਾਂਚ ਤੋਂ ਡਰਦੇ ਹੋ ਤੇ ਜੇ ਇੰਨਾ ਤੁਹਾਨੂੰ ਡਰ ਆ ਤਾਂ ਕੋਈ ਚੰਗੇ ਕਰਮ ਕਰ ਲੈਂਦੇ। ਲੇਕਿਨ ਜਿਹੜਾ ਤੁਸੀਂ ਜਾਤੀ ਮਾਨਸਿਕਤਾ ਨੂੰ ਅੱਗੇ ਰੱਖ ਕੇ ਆਹ ਗੱਲਾਂ ਕੀਤੀਆਂ, ਚਾਹੇ ਤੁਸੀਂ ਇਹ ਕਿਹਾ ਵੀ ਕੋਈ ਪੰਚੀ ਦੇ ਲਾਇਕ ਨਾ ਸੀ ਜਿਹੜੇ ਜਿਹੜੇ ਐਮ ਐਲ ਏ ਬਣ ਗਏ, ਚਾਹੇ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਲੋਕ ਜਿਹੜੇ ਹੈਗੇ ਆ ਆ ਮੋਬਾਈਲ ਠੀਕ ਕਰਨ ਵਾਲੇ, ਇਹ ਮਾੜੀ ਮਾਨਸਿਕਤਾ ਦੀ ਨਤੀਜਾ। ਇਹ ਬਾਜਵਾ ਸਾਹਿਬ ਆਪਣੇ ਆਪ ਨੂੰ ਬਹੁਤ ਸੁਘੜ ਸਿਆਣੇ ਸਿਆਸਤਦਾਨ ਕਹਿੰਦੇ ਆ। ਆ ਨਵਜੋਤ ਸਿੰਘ ਸਿੱਧੂ ਵਰਗੇ ਜਿਨ੍ਹਾਂ ਨੇ ਹਮੇਸ਼ਾ ਹੀ ਕੋਈ ਨਾ ਕੋਈ ਐਦਾਂ ਦਾ ਲਫ਼ਜ਼ ਹੀ ਬੋਲਣਾ ਹੁੰਦਾ ਜਿਹੜਾ ਮੈਂ ਕਹਿ ਸਕਦਾ ਵੀ ਸੱਭਿਆਚਾਰਕ ਨਹੀਂ ਹੁੰਦਾ। ਪੰਜਾਬ ਦਾ ਜਿਹੜਾ ਜਿਹੜਾ ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਜਿਹੜਾ ਕਲਚਰ ਆ, ਉਹ ਤਾਂ ਇੱਕ ਦੂਜੇ ਦੀ ਰਿਸਪੈਕਟ ਕਰਨਾ, ਓਏ ਓਏ ਕਹਿ ਕੇ ਤੂੰ ਤੜਕ ਕਰਕੇ ਗੱਲ ਕਰਨੀ, ਇਹ ਇਹਨਾਂ ਨੂੰ ਸ਼ੋਭਾ ਨਹੀਂ ਦਿੰਦਾ। ਲੇਕਿਨ ਇਹ ਆਪਣੀ ਜਿੰਨੀ ਕੁ ਸਮਝ ਆ ਉਹਦੇ ਮੁਤਾਬਕ ਹੀ ਕਰਦੇ ਆ। ਤੋ ਮੈਂ ਤਾਂ ਸਿਰਫ ਅੱਜ ਲਾਈਵ ਇਸ ਕਰਕੇ ਹੋਇਆ ਕਿ ਪੰਜਾਬ ਦੇ ਲੋਕ ਜਿਹੜੇ ਹੈਗੇ ਆ, ਪੰਜਾਬ ਦੇ ਲੋਕ ਅੱਜ ਇਸ ਗੱਲ ਨੂੰ ਸਮਝਦੇ ਆ। ਮੈਂ ਸਾਰਿਆਂ ਨੂੰ ਸਨਿਮਰ ਬੇਨਤੀ ਕਰਦਾ ਕਿ ਜਿੱਦਾਂ ਜਿੱਦਾਂ ਸਮਾਂ ਬੀਤਦਾ ਜਾ ਰਿਹਾ, ਬਿੱਲੀ ਥੈਲਿਓਂ ਬਾਹਰ ਹੁੰਦੀ ਜਾ ਰਹੀ ਆ, ਤੇ ਲੋਕ ਜਿਹੜੇ ਆ ਇਸ ਗੱਲ ਵੱਲ ਧਿਆਨ ਦੇਣ, ਧਿਆਨ ਦੇਣ ਇਹਨਾਂ ਦੀ ਮਾਨਸਿਕਤਾ ਵੱਲ ਕਿ ਇੱਕ ਚੁਣੇ ਹੋਏ ਨੁਮਾਇੰਦੇ ਦੀ ਇਹਨਾਂ ਦੀਆਂ ਨਜ਼ਰਾਂ ਦੇ ਵਿੱਚ ਕੀ ਕੀਮਤ ਹੈ, ਇਹਨਾਂ ਦੇ ਮਨ ਦੀ ਜਿਹੜੀ ਚੀਸ ਆ, ਉਹ ਜਿਹੜਾ ਦਰਦ ਆ ਇਹਨਾਂ ਦੇ ਮਨ ਦੇ ਵਿੱਚ ਕਿ ਲੋਕਾਂ ਨੇ ਸਾਨੂੰ ਪੂੰਝ ਕੇ ਸੁੱਟ ਦਿੱਤਾ, ਉਹ ਚੀਜ਼ ਜਿਹੜੀ ਇਹਨਾਂ ਨੂੰ ਟਿਕਣ ਨਹੀਂ ਦੇ ਰਹੀ। ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਆ ਇਸ ਵੱਲ ਗੌਰ ਕਰਨ, ਇਸ ਵੱਲ ਵਿਚਾਰ ਕਰਨ। ਔਰ ਕਾਂਗਰਸ ਪਾਰਟੀ ਜਿਹੜੀ ਆ, ਕਾਂਗਰਸ ਪਾਰਟੀ ਦਾ ਬੇੜਾ ਗਰਕ ਇਦਾਂ ਦੇ ਲੋਕਾਂ ਨੇ ਕੀਤਾ, ਇਦਾਂ ਦੇ ਲੋਕਾਂ ਨੇ ਬੇੜਾ ਗਰਕ ਕੀਤਾ। ਇਹਨਾਂ ਦੀ ਇਦਾਂ ਦੀ ਭੱਦੀ ਸ਼ਬਦਾਵਲੀ ਨੇ, ਇਹਨਾਂ ਦੇ ਇਦਾਂ ਦੀ ਮਾੜੀ ਸੋਚ ਨੇ ਜਿਹੜਾ ਆ ਕਾਂਗਰਸ ਪਾਰਟੀ ਨੂੰ ਇਸ ਕਗਾਰ ਤੇ ਲਿਆ ਕੇ ਖੜਾ ਕੀਤਾ ਆ। ਹਾਈ ਕਮਾਂਡ ਇਸ ਵੱਲ ਧਿਆਨ ਦੇਵੇ। ਮੈਂ ਤਾਂ ਇਹ ਇਹ ਮੰਗ ਕਰੂੰਗਾ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਉਹ ਤੁਹਾਡੀ ਅ, ਜਿਹੜੀ ਇਹ ਇਸ ਤਰ੍ਹਾਂ ਦੀ ਲੀਡਰਸ਼ਿਪ ਆ, ਇਹ ਬੇੜਾ ਗਰਕ ਕਰ ਰਹੀ ਆ। ਇਦਾਂ ਦੀ ਲੀਡਰਸ਼ਿਪ ਨੂੰ ਖੁੱਡੇ ਲਾਈਨ ਲਗਾਓ, ਇਦਾਂ ਦੀ ਲੀਡਰਸ਼ਿਪ ਨੂੰ ਕੱਢ ਕੇ ਬਾਹਰ ਸੁੱਟੋ ਜਿਨ੍ਹਾਂ ਦੀ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਆ। ਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।